ਉਹ ਗੱਲ ਹੈ ਸਤਾਂ ਗਵਰਨਰਜ਼ ਐਡਰੈਸਡ ਜੋ ਇਹਨਾਂ ਦੀ ਇਸ ਸਰਗਰਮਤ ਦੀਆਂ ਪਾਲਿਸੀਜ਼ ਰਹੀਆਂ ਨੇ ਕੰਪਲੀਟਲੀ ਅੱਜ ਪੰਜਾਬ ਇਕਨੋਮਿਕ ਤੌਰ ਤੇ ਬਹੁਤ ਭਾਰੀ ਨੁਕਸਾਨ ਦੇ ਵਿੱਚ 13 ਫਰਵਰੀ ਤੋਂ ਅੱਜ ਪੰਜਾਬ ਦੀ ਅਜੇ ਤੱਕ ਨਾਕਾਬੰਦੀ ਹੋਈ ਹੈ ਜੀ ਪਰ ਇਹ ਯਾਰ ਇਹਨੂੰ ਤੋਰ ਲੈ ਇਹਨੂੰ ਇੱਕ ਪਾਸੇ ਲਾ ਦੇ ਨਾ ਪਿੱਛੇ ਨਾਲ ਇੱਥੇ ਵਿੱਚ ਬਿਟਾ ਪੰਜਾਬ ਦੀ ਨਾਕਾਬੰਦੀ ਹੋਈ ਹੈ ਬਜਾ ਬਜਾਏ ਪੰਜਾਬ ਦੀ ਟੈਰੀਟਰੀ ਨੂੰ ਡਿਫੈਂਡ ਕਰਨ ਵਾਸਤੇ ਭਗਵੰਤ ਮਾਨਤੇ ਦੀ ਪੁਲਿਸ ਜਿਹੜੀ ਹੈ ਗੋਡਿਆਂ ਭਰਨੇ ਹੋ ਗਈ ਹੈ ਕੱਲ ਸ਼ੁਭਕਰਨ ਸਿੰਘ ਦੀ ਮੌਤ ਦੇ ਵਿੱਚ ਸਾਰੇ ਨੂੰ ਪਹਿਲੇ ਤੇ ਜਿਹੜੀ ਐਫਆਈਆਰ ਲੋਜ ਕੀਤੀ ਉਹਦੇ ਵਿੱਚ ਬੰਦਾ ਹੀ ਸਾਰੇ ਪੰਜਾਬ ਦੀ ਮੰਗ ਸੀ ਕਿ ਜਿਸਾਂ ਬਰਗਾੜੀ ਤੇ ਬਹਿਵਲ ਕਲਾਚ ਤੁਸੀਂ ਬਾਦਲਾ ਦੇ ਖਿਲਾਫ ਪਰਚਾ ਦਰਜ ਕੀਤਾ ਉਹ ਕਿਹੜੇ ਬੌਪਿਆਂ ਤੇ ਸੀ ਕੀ ਆਰਡਰਸ ਉਹਨਾਂ ਤੇ ਹੋਏ ਸੀ ਸਾਡਾ ਵੀ ਇਹ ਗੱਲ ਕਹਿਣੀ ਕਿ ਆਰਡਰਸ ਹੋਮ ਮਿਨਿਸਟਰ ਆਫ ਹਰਿਆਣਾ ਦੇ ਹੋਏ ਨੇ ਇਹਦੇ ਵਿੱਚ ਅਨਿਲ ਵਿਜ ਹோம் ਮਿਨਿਸਟਰ ਨੂੰ ਐਫ ਆਈ ਆਰ ਚ ਪਾਓ ਬਲੈਂਕ ਐਫ ਆਈ ਆਰ ਦਿੱਤੀ 7 ਦਿਨ ਲਗਾਤਾਰ ਵੇਟ ਕਰਦੇ ਰਹੇ ਉਹ ਵੀ ਮੇਰੀ ਪਿੱਲ ਪਈ ਸੀ ਪੁਰਾਣੇ ਐਡਵੋਕੇਟ ਜਨਰਲ ਦਿਓਲ ਸਾਹਿਬ ਮੇਰੇ ਵਕੀਲ ਸਨ ਕੱਲ ਚੀਫ ਜਸਟਿਸ ਦੀ ਕੋਰਟ ਦੇ ਵਿੱਚ ਲੱਗੀ ਸੀ ਇਹਨਾਂ ਨੂੰ ਇੱਕ ਦਿਨ ਪਹਿਲੇ ਜੋ ਨੋਟਿਸ ਮਿਲਿਆ ਇਹਨਾਂ ਨੂੰ ਪਤਾ ਸੀ ਕਿ ਇਹ ਆਨਰੇਬਲ ਹਾਈ ਕੋਰਟ ਨੇ ਹੋਣੇ ਐਫ ਆਈ ਆਰ ਦਰਜ ਕਰਨ ਵਾਸਤੇ ਕਿਹਾ ਹੈ ਪਰसों ਰਾਸ 10:40 ਤੇ ਐਫਆਈਆਰ ਦਰਜ ਕਰਦੇ ਨੇ ਫਿਰ ਇਹ ਰਾਤ 11 ਵਜੇ ਪੋਸਟਮਾਰਟਮ ਕਰਦੇ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਮੁਖਾਵਾਂਗਾ ਜਦੋਂ ਇਥੋਂ ਸੈਸ਼ਨ ਖਤਮ ਹੋ ਜਾਂਦਾ ਗਵਰਨਮੈਂਟ ਆਫ ਇੰਡੀਆ ਦੀ ਤੇ ਗਵਰਨਮੈਂਟ ਆਫ ਪੰਜਾਬ ਦੀ ਹੈਲਥ ਦੀ ਐਡਵਾਈਜ਼ਰੀ ਇਹ ਕਿ ਸਨਸੈਟ ਤੋਂ ਬਾਅਦ ਜਦੋਂ ਦਿਨ ਛੁੱਪ ਜਾਂਦਾ ਕੋਈ ਪੋਸਟਮਾਰਟਮ ਨਹੀਂ ਹੋਏਗਾ ਵਿਸ਼ੇਸ਼ ਤੌਰ ਜਿਹਦੇ ਵਿੱਚ ਜਿਸ ਦਾ ਫਾਇਰ ਵਜੇ ਗੋਲੀ ਬਜੀ ਹੈ ਉਹ ਕਹਿੰਦੇ ਜਿਹੜੀ ਨੈਚੁਰਲ ਲਾਈਟ ਦੇ ਵਿੱਚ ਜ਼ਖਮ ਨੂੰ ਤੁਸੀਂ ਵੇਖ ਸਕਦੇ ਹੋ ਇਹ ਇੱਕ ਬਕਾਇਦਾਤ ਹੋ ਰਿਹਾ ਡਵਾਈਸਰੀ ਜਿਹਦੇ ਅਗੇਂਸਟ ਹੈ ਪੰਜਾਬ ਗਵਰਨਮੈਂਟ ਦੀ ਵੀ ਐਡਵਾਈਸਰੀ ਮੇਰੇ ਕੋ ਭਾਈ ਗਵਰਨਮੈਂਟ ਆਫ ਇੰਡੀਆ ਦੀ ਐਡਵਾਈਸਰੀ ਹੈ ਇਹਨਾਂ ਨੂੰ ਜੇ 7 ਦਿਨ ਡੀਕ ਕਰਦੇ ਫਿਰ ਜੋ ਇਹਨਾਂ ਨੇ ਕੰਮ ਕੀਤਾ ਵੇਖੋ ਇਹਨਾਂ ਪੁਲਿਸ ਸਟੇਸ਼ਨ ਜੀਨ ਦੇ ਵਿੱਚ ਉੱਥੇ ਇੱਕ ਇਹਨਾਂ ਦਾ ਮੈਨੂੰ ਥਾਣਾ ਭੁੱਲ ਗਿਆ ਜਿਹਦੇ ਵਿੱਚ ਕੇਸ ਦਰਜ ਕਰ ਉਹਦਾ ਮਤਲਬ ਇਹਨਾਂ ਨੇ ਇਹ ਸਾਬਤ ਕਰ ਦਿੰਦਾ ਕਿ ਵਾਕਿਆ ਜਿਹੜਾ ਹੋਇਆ ਹਰਿਆਣੇ ਚ ਹੋਇਆ ਤੇ ਇਹਨੇ ਕੀ ਡਿਫੈਂਡ ਕਰਨਾ ਏਤੀ ਇਕਨੋਮੀ ਜ਼ੀਰੋ ਹੋ ਚੁੱਕੀ ਏ ਜਿੰਨੇ ਤੁਸੀਂ ਵੇਖੋ ਜਿੰਨੇ ਵਪਾਰੀਆਂ ਨੇ ਜਾਂ ਇੰਡਸਟਰੀਲਿਸਟਾਂ ਨੇ ਬੈਂਕਾਂ ਕੋਲ ਕਰਜ਼ਾ ਲੈ ਕੇ ਆਪਣੀ ਇੰਡਸਟਰੀ ਚ ਲਾ ਰਹੇ ਨੇ ਬੈਂਕ ਤੇ ਉਹਦੇ ਕੋ ਇੰਟਰਸਟ ਲੈ ਹੀ ਰਹੇ ਨੇ ਗਵਰਨਮੈਂਟ ਤੇ ਪੰਜਾਬ ਨੇ ਇੱਕ ਨਵਾਂ ਬੈਕ ਡੋਰ ਉਹਦਾ ਸਾਰਿਆਂ ਨੂੰ ਟੈਕਸ ਕਰ ਦੇ ਜ਼ੀਰੋ ਐਫ ਆਈ ਆਰ ਤੋਂ ਕਿੰਨੇ ਪਰਸੈਂਟ ਆ ਸਕੀ ਜਦ ਪਰ ਬਾਅਦ ਵਿੱਚ ਇਨਸਾਫ ਮਿਲਣ ਤੇ ਆਸ ਦਾ ਤੇ ਚਾਂਸ ਹੀ ਕੋਈ ਨਹੀਂ ਜੀ ਤੁਈ ਮਨੂਜ਼ਾ ਇਹ ਉਸ ਤਰ੍ਹਾਂ ਹੀ ਹੈ ਜਿਸਾ ਸਿੱਧੂ ਮੂਸੇਵਾਲੇ ਦਾ ਕੇਸ ਹੋਇਆ ਸੀ ਉਸ ਟਾਈਮ ਵੀ ਉਹਦੇ ਪੇਰੈਂਟਸ ਨਹੀਂ ਸੀ ਚਾਹ ਦੇ ਕੇ ਮੌਕੇ ਤੇ ਸਿਸਕਾਰ ਹੋਏ ਇਹੀ ਇੰਟੈਲੀਜੈਂਸ ਦੇ ਅਫਸਰ ਜਿਹੜੇ ਹੁਣ ਇਸ ਪਰਿਵਾਰ ਨੂੰ ਕਿਉਂਕਿ ਗਰੀਬ ਪਰਿਵਾਰ ਨੇ ਵਿਚਾਰੇ ਮਿਸਗਾਈਡ ਹੋ ਜਾਂਦੇ ਜੋ ਐਡੀਜੀਪੀ ਲੈਵਲ ਦਾ ਆਈਜੀ ਲੈਵਲ ਦੇ ਬੰਦੇ ਜਾਂਦੇ ਨੇ ਇਹਨਾਂ ਨੂੰ ਸੁਆਵੀਆਂ ਕਹਾਣੀਆਂ ਸੈਲ ਕਰਦੇ ਨੇ ਨੌਕਰੀ ਦਾ ਵੀ ਕਹਿੰਦਾ ਕਰੋੜ ਰੁਪਏ ਤਾਂ ਗੱਲ ਇੱਥੇ ਕਰੋੜ ਰੁਪਏ ਤੇ ਇੱਕ ਨੌਕਰੀ ਦੀ ਨਹੀਂ 300 ਬੰਦਾ ਹੋਰ ਫਟੜ ਪਿਆ ਪੰਜਾਬ ਦੇ ਇੰਟਰਸਟ ਨੂੰ ਤੁਸੀਂ ਕਿਸਾਨਾਂ ਦੇ ਇੰਟਰਸਟ ਨੂੰ ਪ੍ਰੋਟੈਕਟਿੰਗ ਕਰ ਸਕੇ ਸਾਰਿਆਂ ਨੂੰ ਪਹਿਲੇ ਤਾਂ ਕਿਸਾਨ ਜਥੇਬੰਦੀਆਂ ਚ ਜੇ ਪਾੜ ਪਾਇਆ ਉਹ ਭਗਵੰਤ ਮਾਨ ਨੇ ਤੇ ਇਹਦੀ ਇੰਟੈਲੀਜੈਂਸ ਪੁਲਿਸ ਦੀਆਂ ਏਜੰਸੀਆਂ ਨੇ ਪਾਇਆ ਪਹਿਲੇ ਤੇ ਉਹਨਾਂ ਨੂੰ ਕਮਜ਼ੋਰ ਕੀਤਾ ਉਹਨਾਂ ਨੂੰ ਇਹ ਸੀ ਕਿ ਜੇ ਸਾਰੇ ਜਣੇ ਇਕੱਠੇ ਹੋਣਗੇ ਦਿੱਲੀ ਜਾਣਗੇ ਤੇ ਜਿਹੜੇ ਵਾਦੇ ਮੋਦੀ ਸਾਹਿਬ ਨੇ 3 ਸਾਲ ਪਹਿਲੇ ਕੀਤੇ ਜੋ ਵਾਪਸ ਲੈਣ ਉਹ ਮੰਨੇ ਪਹਿਣਗੇ ਗਵਰਨਮੈਂਟ ਆਫ ਇੰਡੀਆ ਨੂੰ ਵੀ ਪਤਾ ਸੀ ਕਿ ਜਥੇਬੰਦੀਆਂ ਇਲੈਕਸ਼ਨਾਂ ਦੇ ਨੇੜੇ ਜਾ ਕੇ ਸੰਘਰਸ਼ ਕਰਨਗੀਆਂ ਉਹਨਾਂ ਨੂੰ ਕਮਜ਼ੋਰ ਕਰ ਦਿੱਤਾ ਪੰਜਾਬ ਦੀ ਟੈਰਿਟਰੀ ਡਿਫੈਂਡ ਨਹੀਂ ਕੀਤੀ ਪੰਜਾਬ ਪੁਲਿਸ ਕਿਲੋਮੀਟਰ ਪਿਛੇ ਫਿਰਦੀ ਹੈ ਹਰਿਆਣੇ ਦੀ ਪੁਲਿਸ ਬਕਾਇਦਾ ਤੌਰ ਪੀਸਫੁਲ ਪ੍ਰੋਟੈਸਟਰਸ ਦੇ ਉੱਤੇ ਗੋਲੀਆਂ ਚਲਾ ਰਹੀ ਹੈ ਇਟ ਹੈਸ ਨੈਵਰ ਬੀਨ ਸੱਚ ਤੁਸੀਂ ਵੇਖੋ ਜਿਹੜਾ ਸ਼ੁਭਕਰਮਨ ਕਰਨ ਸਿੰਘ ਦੇ ਗੋਲੀ ਵਜੀ ਇਹ ਬਿਲਕੁਲ ਪਿਛਲੇ ਪਾਸੇ ਵਜੀ ਉਹਦਾ ਮਤਲਬ ਉਹਦਾ ਮੂੰਹ ਜਾਂ ਭੱਜ ਰਿਹਾ ਸੀ ਜਾਂ ਕਿਤੇ ਜਾ ਰਿਹਾ ਤੇ ਭੱਜਣ ਵਾਲੇ ਨੂੰ ਤਾਂ ਵੈਸੇ ਵੀ ਗੋਲੀ ਨਹੀਂ ਮਾਰੀ ਜਾ ਸਕਦੀ ਐਂਡ ਬਕਾਇਦਾ ਤੌਰ ਕਾਨੂੰਨ ਹੈ ਜੇ ਫਾਇਰ ਵੀ ਕਰਨਾ ਹੈ ਡੀਸੀ ਦੇ ਆਰਡਰਸ ਤੋਂ ਬਾਅਦ ਉਹ ਵੀ ਲੱਤਾਂ ਤੋਂ ਤੇ ਗੋਡਿਆਂ ਤੋਂ ਥੱਲੇ ਹੋਣਾ ਚਾਹੀਦਾ ਤੁਸੀਂ ਸਿੱਧੇ ਤੌਰ ਸਿਰ ਦੇ ਵਿੱਚ ਗੋਲੀਆਂ ਮਾਰ ਰਹੇ ਹੋ ਫਿਰ 0 ਐਫ ਆਈ ਆਰ ਕੱਟ ਰਹੇ ਹੋ ਫਿਰ ਵਾਕਿਆ ਹਰਿਆਣੇ ਦਾ ਬੁਖਾਰ ਰਹੇ ਹੋ ਤਾਂ ਹੋਰ ਕਸਰ ਕੀ ਰਹਿ ਗਈ ਹੈ ਅੱਜ ਵਿਧਾਨ ਸਭਾ ਦੇ ਅੰਦਰ ਮਸਲੇ ਚੱਕੋਗੇ ਤੁਸੀਂ ਕਿਉਂ ਦੇਖੋ ਅੱਜ ਤੇ ਗਵਰਨਰ ਅੱਜ ਗਵਰਨਰ ਦੇ ਡਰੈਸ ਸੇ ਥੋੜਾ ਮੋਟਾ ਖੜਾਕ ਤੇ ਜ਼ਰੂਰ ਹੋਏਗਾ ਵੱਡਾ ਖੜਾਕ 4 ਤਰੀਕ ਨੂੰ ਕਰਾਂਗੇ ਉਦੋਂ ਜਵਾਬ ਦੇ ਬਣਾਵਾਂਗੇ ਵੇਖੋ ਤੁਸੀਂ ਇੱਕ ਕੱਲਾ ਇੱਕ ਸੈਟਿੰਗ ਦਿੱਤੀ ਇਹਨਾਂ ਨੇ ਇੱਕ ਸੈਟਿੰਗ ਦਾ ਮਤਲਬ ਹੈ ਬੇਨ ਆਪੋਜੀਸ਼ਨ ਪਾਰਟੀ ਨੂੰ 22 ਤੋਂ 25 ਮਿੰਟ ਮਿਲੇ ਨਹੀਂ ਤਾਂ ਘੱਟ ਤੋਂ ਘੱਟ 2 ਦਿਨ ਦਾ ਗਵਰਨਰਜ਼ ਅਡਰੈਸ ਤੇ 2 ਤੋਂ 3 ਦਿਨ ਦੀ ਬਹਿਸ ਚੱਲਦੀ ਬਜਟ ਤੇ ਵੀ ਇੱਕੋ ਸੈਟਿੰਗ ਹੈ ਕਿਉਂਕਿ 70000 ਕਰੋੜ ਦਾ ਕਰਜ਼ਾ ਚੁੱਕ ਲਿਆ ਕਰਜ਼ਾਈ ਪੰਜਾਬ ਕਰ ਦਿੱਤਾ ਹੈ ਸਹਿ ਤੁਸੀਂ ਹੈਰਾਨ ਹੋਗੇ 1110000 ਕਰੋੜ ਦੀਆਂ ਸੈਂਟਰ ਸਕੀਮਸ ਪਿਛਲੇ ਸਾਲ ਦੀਆਂ ਲੈਪਸ ਹੋ ਗਈਆਂ ਕਿਉਂਕਿ ਜਿਹੜੇ ਪੈਸੇ ਸੂਬੇ ਦੇ ਪਾਣੇ ਹੁੰਦੇ ਆਪਣਾ ਸ਼ੇਅਰ ਉਹ ਇਹਨਾਂ ਕੋਲ ਪੈਸੇ ਆ ਨਹੀਂ ਇਹਨਾਂ ਕੋ ਆਪਣੀਆਂ ਫੋਟੋਆਂ ਜੋਗੇ ਤੁਹਾਡੇ ਟੀਵੀਆਂ ਨੂੰ ਦੇਣ ਵਾਸਤੇ ਅਖਬਾਰਾਂ ਨੂੰ ਦੇਣ ਵਾਸਤੇ ਪੈਸੇ ਆਏ ਨਹੀਂ ਪੰਜਾਬ ਦੀਆਂ ਸੈਂਟਰ ਸਕੀਮਸ ਦਾ ਲਾਭ ਲੈਣ ਵਾਸਤੇ ਦੇ ਹੈਵ ਨੋ ਮਨੀ ਬਾਈ ਅਸਾਂ ਅੱਜ ਸ਼ਰਧਾਂਜਲੀ ਦੇਣੀ ਚਾਹੀਦੀ ਜਿਹੜੇ ਕਿਸਾਨ ਸ਼ਹੀਦ ਹੋਏ ਕਿਉਂਕਿ ਪਿਛਲੀ ਵਾਰ ਵੀ ਸ਼ਹੀਦ ਜਿਹੜੇ ਕਿਸਾਨ ਹੋਏ ਸੋਨੂੰ ਸ਼ਰਧਾਂਜਲੀ ਦਿੱਤੀ ਗਈ ਸੀ ਉਸ ਕਾਰਨ ਸਮੇਤ ਜਿਹੜੇ ਬਾਕੀ ਜ਼ਰੂਰ ਨਾਇਡ ਐਡ ਕਰਨਗੇ ਤੇ ਮੈਂ ਕਰਾਂਗਾ ਜੀ ਬਾਈਸਰ ਕੱਲ ਮੁੱਖ ਮੰਤਰੀ ਸਾਹਿਬ ਨੇ ਸੁਖਵिलास ਤੇ ਕਾਗਜ਼ ਦਿਖਾਏ ਨੇ ਤੇ ਉਹ ਕਿਹਾ ਕਿ 108 ਕਰੋੜ ਦੇ ਜਿਹੜੇ ਉਹ ਟੈਕਸ ਉਹ ਮਾਫ ਕਰਾਣੇ ਤੇ ਕਿਹਾ ਕਿ ਉਹਦੀ ਇਟਾ ਜਿਹੜੀਆਂ ਉਹ ਲੋਕਾਂ ਦੇ ਖੂਨ ਦੇ ਨਾਲ ਲੱਗੀਆਂ ਨੇ ਦੇਖੋ ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਡਰਾਮਾ ਬੰਦ ਕਰੋ ਤੁਹਾਡੇ ਇਸ ਡਰਾਮੇ ਦੀ ਚੁਟਕੀਆਂ ਮਾਰ-ਮਾਰ ਐਮਐਸਪੀ ਤੁਸੀਂ ਮੰਨਦੇ ਰਹੇ ਹੋ ਤੁਸੀਂ ਹੁਣ ਸੁਖਵिलास ਦੀ ਗੱਲ ਕਰ ਗਏ ਸੁਖਕਰਨ ਸਿੰਘ ਨੂੰ ਤੇ ਤੁਸੀਂ ਡਿਫੈਂਡ ਨਹੀਂ ਕਰ ਸਕਦੇ ਸੁਖਵिलास ਨੂੰ ਤੁਸੀਂ ਕੀ ਕਰਨਾ ਜਾਣ ਹੀ ਨਹੀਂ ਤੁਹਾਡੇ ਆਪ ਕਰਕੇ ਵਿਖਾ ਕਰ ਰਹੇ ਨੇ ਨਾ ਡਰਾਮਾ ਹੀ ਹੈ ਇੱਕ ਮਨਿਸਟਰ ਇਹਨਾਂ ਦਾ ਇੱਥੇ ਕਹਿੰਦਾ ਸੀ ਕਿ ਮੈਂ ਇੱਥੇ ਬਦਨ ਸਕੂਲ ਖੋਲ ਦੇਣਾ ਸੀ ਸਕੂਲ ਤੇ ਕੀ ਖੋਲਣਾ ਸੀ ਇਹਨਾਂ ਨੇ ਉਹ ਕਰਕੇ ਤੇ ਵਿਖਾਓ ਨਰੇ ਐਵੇਂ ਉਹ ਉਹਨਾਂ ਨੂੰ ਉਹੀ ਦੇਈ ਜਾਂਦੇ ਹੋ ਨੋਟਿਸਿਸ ਹੀ ਦੇਈ ਦਨ 108 ਕਰੋੜ ਦਾ ਤੂੰ ਹੀ ਨੋਟਿਸ ਦੋਗ ਹਾਈ ਕੋਰਟ ਚੋਂ ਹਟੇ ਲੈ ਆਣਗੇ ਗੱਲ ਉਥੇ ਦੀ ਉਥੇ ਹੀ ਤਾਂ ਗੱਲ ਇਹ ਹੈ ਕੁਝ ਵੀ ਨਹੀਂ ਡਰਾਮਾ ਝੂਠ ਫਰਾਡ ਨਰੇ ਇਹਨਾਂ ਕੋਈ ਹੀ ਰਹਿ ਗਿਆ ਐਂਡ ਜਿਹੜੀ ਮੇਰੀ ਪਹਿਲੇ ਵੀ ਮੈਂ ਤੁਹਾਨੂੰ ਕਹਿੰਦੇ ਰ ਅੱਜ ਫੇਰ ਕਹਿ ਰਿਹਾ ਆਊਟਸਾਈਡ ਦੀ ਵਿਧਾਨ ਸਭਾ ਕਿ ਇਹ ਜਿਹੜਾ ਬਕੈਦਾ ਤਰ ਗੋਡੇ ਟੇਕ ਚੁੱਕਿਆ ਸੈਂਟਰ ਤੇ ਇਹ ਰਿਪਰੈਜ਼ੈਂਟੇਟਿਵ ਭਾਜਪਾ ਦੀ ਸਰਕਾਰ ਇਹ ਪੰਜਾਬ ਦਾ ਰਿਪਰੈਜ਼ੈਂਟੇਟਿਵ ਨਹੀਂ ਨਾ ਹੀ ਆਪ ਦੀ ਜਿਹੜੀ ਸੈਂਟਰ ਲੀਡਰਸ਼ਿਪ ਨਾ ਉਹਦੇ ਕਹਨੇ ਸੀ ਇਹ ਬੜਾ ਕੁਝ ਇਹ ਨਾਲ ਵਿੱਚ ਚੱਲ ਰਿਹਾ ਹੀ ਇਸ ਨੋ ਮੋਰ ਰਿਪਰੈਜ਼ੈਂਟਿੰਗ ਥੈਮ ਹੀ ਇਸ ਰਿਪਰੈਜ਼ੈਂਟਿੰਗ ਦੀ ਸੈਂਟਰ ਗਵਰਨਮੈਂਟ ਠੀਕ ਹੈ ਸੋ ਇੰਟ੍ਰੈਸਟ ਆਫ ਪੰਜਾਬ will never be safe in his hands ਆਲ ਵਰਲਡ ਉਪਨ ਚੈਲੰਜ 17 ਟਾਈਮ 골ਡ ਮੈਡਲਿਸਟ ਆਰ ਕੇ ਤੰਤਰੇਕ ਪੰਡਿਤ ਮੌਲਵੀ ਬੇਗਮ ਤੰਤਰਿਕ ਇਹਨਾਂ ਚੋਰਾ ਠੱਗਾ ਤੋਂ ਸਾਵਧਾਨ ਸਪੈਸ਼ਲਿਸਟ ਵਸ਼ੀਕਰਨ ਸੱਟਾ ਨੰਬਰ ਲਵ ਮੈਰਿਜ ਪਤੀ ਪਤਨੀ ਚਾਨਬਨ ਵਿਦੇਸ਼ ਚ ਪੱਕਾ ਹੋਣਾ ਕਾਰੋਬਾਰ ਦਾ ਨਾ ਚੱਲਣਾ ਸਿਰਫ 31 ਘੰਟਿਆਂ ਚ ਸਮਾਧਾਨ ਫ੍ਰੀ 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 ਆਰ ਕੇ ਤੰਤਰਿਕ ਮੋਬਾਈਲ 9518855093 7105 98475 ਪਤਾ ਪੰਜਾਬ